ਕੀ ਗੱਲ ਹੋਈ ਮੁੰਡੇ ਨੂੰ?
ਮੁੰਡੇ ਨਾਲ ਉਹ ਝਗੜਾ ਹੋਇਆ ਸੀ ਤੇ ਝਗੜੇ ਦਾ ਹੈਗਾ ਸੀ ਵਿੱਚ ਨਾ। ਹਾਂਜੀ।
ਤੇ ਕਿੱਥੇ ਆਇਆ ਸੀ?
ਕਿਹੜੀ ਜੀ? ਗੁਮਟਾਲਿਓ।
ਗੁਮਟਾਲਾ ਕਨੌਲੀ ਝਗੜਾ ਹੋਇਆ ਸੀ।
ਹਾਂਜੀ।
ਤੇ ਹੁਣ ਕੀ ਗੱਲ ਹੋਈ ਆ? ਇੱਥੇ ਆਏ ਹਸਪਤਾਲ?
ਇੱਥੇ ਮਤਲਬ ਫਾਹ ਲੈ ਕੇ ਮਰਿਆ ਜੀ। ਹਾਂਜੀ।
ਕਿੱਥੇ ਲਿਆ ਫਾਹਾ?
ਇਹ ਤੇ ਉਹਨਾਂ ਨੂੰ ਪਤਾ ਵੀ ਕਿੱਥੇ ਜੇਲ੍ਹ 'ਚ ਲਿਆ।
ਕੋਈ ਵੈਰ ਵਿਰੋਧ ਤਾਂ ਹੋਰ ਤਾਂ ਨਹੀਂ?
ਨਹੀਂ।
ਤੁਹਾਨੂੰ ਫੋਨ ਨਹੀਂ ਪਤਾ ਲੱਗਾ?
ਹਾਂਜੀ।
ਮੈਂ ਗੁਰਮੀਤ ਸਿੰਘ ਗਿੱਲ ਜੀ, ਪਿੰਡ ਗੁਮਟਾਲਾ ਕਨੌਲੀ ਤੋਂ ਮੌਜੂਦਾ ਸਰਪੰਚ ਜੀ। ਇਹ ਮੁੰਡੇ ਦਾ 3-4 ਸਾਲ ਤੋਂ ਝਗੜਾ ਚੱਲ ਰਿਹਾ ਸੀ ਜੀ, ਉਹਦੇ ਸੰਬੰਧੀ ਇਹਨਾਂ ਤੇ ਪਰਚਾ ਆਇਆ ਸੀ। ਇਹ ਤਰੀਕੋਂ ਗੈਰ ਹਾਜ਼ਰ ਸੀ। ਪਰਸੋਂ ਜਦੋਂ ਇਹ ਤਰੀਕ ਤੇ ਗਏ, ਇਹਨਾਂ ਨੂੰ ਜੱਜ ਸਾਹਿਬ ਨੇ ਅਰੈਸਟ ਪਾ ਕੇ ਤੇ ਕੱਲ੍ਹ ਹੀ ਇਹ ਸ਼ਾਮੀ ਜੇਲ੍ਹ 'ਚ ਭੇਜਿਆ ਗਿਆ। ਇਹ ਸਾਨੂੰ ਨਹੀਂ ਪਤਾ ਕੀ ਹੋਇਆ ਵਾ। ਪੁਲਿਸ ਮੁਲਾਜ਼ਮਾਂ ਦੇ ਮੁਤਾਬਕ ਪਤਾ ਲੱਗਦਾ ਹੈ ਕਿ ਇਹ ਮੁੰਡੇ ਨੇ ਰਾਤ ਫਾਹ ਲੈ ਲਿਆ ਆਪਣੇ ਪਰਨੇ ਨਾਲ ਹੀ। ਇਹ ਮੁੰਡਾ ਘਰੋਂ ਮਾਤੜ ਹੀ ਤੇ ਮਾਂ ਪਿਓ ਵੀ ਵਿਚਾਰੇ ਮਾਤੜ ਆ, ਬਿਮਾਰੀ ਦੇ ਮਾਰੇ ਉਹ ਵੀ ਦੋਵੇਂ ਜੀ। ਉਹਨਾਂ ਤੋਂ ਆਪਣਾ ਨਹੀਂ ਸਰਦਾ ਤੇ ਇਹਦਾ ਵਿਚਾਰੇ ਦਾ ਇਲਾਜ ਕਿੱਥੋਂ ਕਰਾਉਣਾ ਸੀ ਉਹਨਾਂ? ਬਹੁਤ ਮਜਬੂਰੀ ਉਹਨਾਂ ਦੇ ਘਰ ਤੇ ਹਾਲਾਤ ਮਾੜੇ ਨੇ।
ਕੀ ਮੰਗ ਕਰਦੇ ਸਰਕਾਰ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ ਵੀ ਕਮਾਉਣ ਵਾਲਾ ਮੁੰਡਾ ਹੈ ਕਿ ਨਹੀਂ, ਤੇ ਪਰ ਇਹਨਾਂ ਦਾ ਸਹਾਰਾ ਵੀ ਕੋਈ ਨਹੀਂ ਹੈ।
ਹੁਣ ਹਸਪੀਟਲ ਆਈ ਡੈੱਡ ਬੋਡੀ?
ਹਾਂਜੀ, ਹਸਪੀਟਲ ਆਈ ਡੈੱਡ ਬੋਡੀ ਲੈਣ ਤੇ ਸਾਹਿਬ ਜੱਜ ਸਾਹਿਬ ਨੂੰ ਉਡੀਕਦੇ ਪਏ ਆ, ਜੇਲ੍ਹ ਦੇ ਅਫਸਰਾਂ ਤੱਕ ਉਡੀਕਦੇ ਪਏ, ਪੁਲਿਸ ਮਹਿਕਮਾ ਦੇ ਹੋਣਾ ਵਾ, ਉਹ ਕਰਾ ਕੇ ਤੇ ਫਿਰ ਇਹ ਸਾਡੇ ਹਵਾਲੇ ਕਰਨਗੇ ਬੋਡੀ।
ਕਿਹੜੀ ਜੇਲ੍ਹ ਚ ਲਿਆਂਦਾ ਹੈ?
ਇਹ ਜੀ ਗੋਇੰਦਵਾਲ ਸਾਹਿਬ ਤੋਂ ਜੀ।
ਤੁਹਾਨੂੰ ਕਿੰਨੇ ਪਤਾ ਲੱਗਾ?
ਸਾਨੂੰ ਦਿਨੇ ਫੋਨ ਕੀਤਾ ਗਿਆ ਜੀ ਮੁਲਾਜ਼ਮਾਂ ਵੱਲੋਂ, ਕਿਸੇ ਨੂੰ ਫੋਨ ਕੀਤਾ ਜੀ, ਉਹਨਾਂ ਅਗਾੜੀ ਦੱਸਿਆ ਵੀ ਸਾਡੇ ਬੱਚੇ ਦੀ ਡੈੱਥ ਹੋ ਚੁੱਕੀ।
ਮੁੰਡੇ ਦਾ ਨਾਂ ਕੀ ਤੇ ਕਿੰਨੀ ਕੁ ਉਮਰ ਸੀ ਇਹਦੀ?
ਮੁੰਡੇ ਦਾ ਨਾਂ ਪ੍ਰਿੰਸ ਹੈ ਜੀ, ਹੋਣੀ ਉਹਦੀ ਮੇਰੇ ਸਾਹ 23-24 ਸਾਲ ਉਮਰ ਹੋਣੀ ਹੈ।
ਕੁਆਰਾ ਸੀ ਹਾਲੇ?
ਕੁਆਰਾ ਸੀ ਜੀ।
ਹਾਂਜੀ ਸਰ, ਇੱਕ ਜਿਹੜਾ ਜੇਲ੍ਹ ਦੇ ਵਿੱਚ ਨੌਜਵਾਨਾਂ ਤੋਂ ਜਿਹੜੀ ਆਤਮ ਹੱਤਿਆ ਕੀਤੀ ਗਈ ਸਰ, ਕੀ ਇਹ ਮਾਮਲਾ ਤੇ ਕੀ ਕਾਰਵਾਈ ਹੈ?
ਉਹਦੇ 'ਚ ਇੱਕ ਸਾਨੂੰ ਰੁਕਾ ਜਿਹੜਾ ਹੈਗਾ ਗੋਇੰਦਵਾਲ ਸਾਹਿਬ ਸੁਪਰਡੈਂਟ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਭੇਜਿਆ ਗਿਆ, ਜਿਹਦੇ ਵਿੱਚ ਪਵਨਦੀਪ ਏਲੀਅਸ ਪ੍ਰਿੰਸ, ਪੁੱਤਰ ਮੰਗਲ ਸਿੰਘ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ 27 ਸਾਲ ਦੀ ਉਮਰ ਹੈਗੀ ਹੈ ਤੇ ਇਹ FIR number 331/2001, 307, 325 Amritsar ਜਿਹੜਾ ਸੀ ਉੱਥੇ FIR lodge ਹੋਈ ਹੋਈ ਹੈ। ਸੋ ਇਹ ਹਵਾਲਾਤੀ ਸੀਗਾ, 22/4/2025 ਨੂੰ ਇੱਥੇ ਆਇਆ ਸੀਗਾ ਜੇਲ੍ਹ ਦੇ ਵਿੱਚ, ਤੇ ਇਹਨੇ ਪਿਛਲੀ ਕੱਲ੍ਹ ਰਾਤ ਨੂੰ ਜਿਹੜਾ ਸਪੈਸ਼ਲ ਵਾਰਡ ਦੇ ਵਿੱਚ ਸੀਗਾ ਤੇ ਉੱਥੇ ਇਹਨੇ ਬਾਥਰੂਮ ਦੇ ਵਿੱਚ ਫਾਹਾ ਲੈ ਲਿਆ ਹੈਗਾ। ਸੋ ਜਿਹੜੀ ਮੈਡੀਕਲ ਜਿਹੜੀ ਟੀਮ ਹੈਗੀ ਹੈ, ਇਹਨੂੰ ਅਸੀਂ ਉੱਥੇ ਹਸਪੀਟਲ ਪਹੁੰਚਾ ਦਿੱਤਾ ਹੈਗਾ ਤੇ ਉੱਥੇ ਉਹਦਾ ਪੋਸਟਮਾਰਟਮ ਕਰ ਰਹੇ ਹੈਗੇ, ਤੇ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ ਫਿਰ ਤੁਹਾਨੂੰ ਅਸੀਂ ਨਾਲ ਦੀ ਨਾਲ ਅੱਗੇ ਦੱਸ ਦਾਂਗੇ ਕੀ ਹੈਗਾ ਜੀ।
Okay sir.